ਰਵਿਦਾਸੀਆ ਧਰਮ ਹੀ ਐਸਾ ਹੈ ਜਿਸ ਨੇ ਔਰਤ ਜਾਤੀ ਨੂੰ ਮਾਨ ਸਨਮਾਨ ਦੇ ਨਾਲ ਜੀਣਾ ਸਿਖਾਇਆ। ਔਰ ਰਾਣੀ ਮੀਰਾਂ ਝਾਲਾਂ ਜਿਹੜੀ ਸਤਿਗੁਰੂ ਰਵਿਦਾਸ ਪਾਸੋਂ ਜਿਨ੍ਹਾਂ ਨੇ ਨਾਮਦਾਨ ਲਿਆ, ਇਹਨਾਂ ਨੂੰ ਤਾਂ ਨਾਮਦਾਨ ਲੈਣ ਦੀ ਵੀ ਕੋਈ ਜੁਗਤੀ ਨਹੀਂ ਸੀ, ਕੋਈ ਵਿਧੀ ਨਹੀਂ ਸੀ, ਇਹਨਾਂ ਨੂੰ ਅਧਿਕਾਰ ਹੀ ਨਹੀਂ ਸੀ ਦਿੱਤਾ ਕਿ ਤੁਸੀਂ ਨਾਮਦਾਨ ਲੈ ਕੇ ਸਿਮਰਨ ਕਰ ਸਕਦੇ ਹੋ। ਪਰ ਮੇਰੇ ਗੁਰੂ ਰਵਿਦਾਸ ਮਹਾਰਾਜ ਜੀ ਨੇ ਉਹ ਅਧਿਕਾਰ ਲੈ ਕੇ ਦਿੱਤੇ। ਔਰ ਅੱਜ ਅਸੀਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਤੀ ਵਫਾਦਾਰ ਨਹੀਂ ਹੈ। ਮੇਰੀਓ ਭੈਣੋ, ਇੱਕ ਗੱਲ ਯਾਦ ਰੱਖੋ, ਇਸ ਧਰਤੀ ਦੇ ਉੱਤੇ ਅਗਰ ਗੁਰੂ ਰਵਿਦਾਸ ਮਹਾਰਾਜ ਜੀ ਨਾ ਆਉਂਦੇ ਤਾਂ ਸਾਡੀ ਹਾਲਤ ਕਿਆ ਹੋਣੀ ਸੀ। ਕਵੀ ਇੱਕ ਸੰਦੇਸ਼ ਦੇ ਰਿਹਾ ਹੈ, ਕਹਿੰਦੇ ਜਨਮ ਦਿਨ ਗੁਰੂ ਰਵਿਦਾਸ ਦਾ ਮਨਾਉਂਦੇ ਹੋ ਲੋਕੋ, ਗੁਲਾਮੀ ਸਹਿਣਾ ਪਾਪ ਹੈ, ਕੁਝ ਤਾਂ ਸੋਚੋ। ਗੁਲਾਮੀ ਤਿੰਨ ਪ੍ਰਕਾਰ ਦੀ ਹੈ, ਆਰਥਿਕ, ਮਾਨਸਿਕ ਔਰ ਧਾਰਮਿਕ। ਅੱਜ ਅਸੀਂ ਦੂਸਰਿਆਂ ਦੀ ਧਾਰਮਿਕ ਗੁਲਾਮੀ ਦੇ ਵਿੱਚ ਫਸੇ ਹੋਏ ਹਾਂ। ਸਾਡਾ ਦਿਲ ਕਰਦਾ ਕੋਈ ਪੰਡਤ ਮਾਤਾ ਦੇ ਮੰਦਿਰ ਦੇ ਵਿੱਚ ਘੰਟੀਆਂ ਖੜਕਾ ਰਿਹਾ, ਅਸੀਂ ਚਲੇ ਜਾਂਦੇ ਹਾਂ ਲਾਈਨਾਂ ਲਾ ਕੇ, ਪੰਡਤ ਜੀ ਜਰਾ ਟੇਵਾ ਦੇਖਿਓ, ਪੰਡਤ ਜੀ ਸਾਡਾ ਆਹ ਕਰਮ ਕਰਿਓ। ਪਰ ਤੁਸੀਂ ਇਤਿਹਾਸ ਪੜ੍ਹ ਕੇ ਦੇਖੋ, ਦਮੜੀ ਲਈ ਤਾਂ mata ganga ਨੇ ਹੱਥ ਕੱਢ ਕੇ ਫੜੀ, ਪੱਥਰੀ ਤਾਰੀ ਤਾਂ mata ganga ਦੇ ਉੱਤੇ ਫੁੱਲ ਦੀ ਤਰ੍ਹਾਂ, ਮੁਰਗਾਬੀ ਦੀ ਤਰ੍ਹਾਂ ਪੱਥਰੀ ਤਰਦੀ ਰਹੀ। ਅਲਾਵਾਦੀ ਰਾਜੇ ਦੀ ਇੱਕ ਸੇਜ Guru Ravidass Ji ਨੇ ਗੰਗਾ ਜੀ ਨੂੰ ਸਮਰਪਿਤ ਕੀਤੀ, ਗੰਗਾ ਜੀ ਨੇ 7 ਸੇਜਾਂ ਵਾਪਸ ਦਿੱਤੀਆਂ। ਔਰ ਗੁਰੂ ਪਿਆਰਿਓ, ਮੇਰੇ ਸਤਿਗੁਰੂ ਪਾਤਸ਼ਾਹ ਦੇ ਕਹਿਣ ਤੇ ਗੰਗਾ ਲੜਕੀ ਦਾ ਰੂਪ ਧਾਰਨ ਕਰਕੇ ਆਈ ਔਰ ਰਾਜੇ ਦੀ ਜੰਜ ਸਮਾਨ ਸਾਰਾ ਕੁਛ ਨਾਲ ਰੋੜ ਕੇ ਲੈ ਗਈ। ਮੇਰੇ ਸਤਿਗੁਰੂ ਰਵਿਦਾਸ ਪਾਤਸ਼ਾਹ ਜੀ ਦੇ ਮਾਤਾ ਪਿਤਾ ਦਾ ਜਦੋਂ ਸੰਸਕਾਰ ਕੀਤਾ ਗਿਆ, ਉਸ ਵੇਲੇ ਸਤ ਪੰਡਤਾਂ ਨੇ ਕਹਿਤਾ ਕਿ ਗੰਗਾ ਦੇ ਵਿੱਚ ਇੱਧਰ ਨੂੰ ਨਹੀਂ ਵਹਾਉਣੇ ਅਸਤ, ਤਾਂ ਸਤਿਗੁਰੂ ਪਾਤਸ਼ਾਹ ਦੀ ਇੱਛਾ ਨਾਲ ਗੰਗਾ ਹੀ ਉਲਟੀ ਵਹਿ ਗਈ। ਅੱਜ ਵੀ ਕਾਂਚੀ 'ਚ ਦੇਖ ਲਓ, ਉਹ ਗੰਗਾ ਜਿਹੜੀ ਸ਼ਿਵਜੀ ਦੀਆਂ ਜਟਾਂ ਦੇ ਵਿੱਚ ਵਾਸ ਕਰਦੀ ਆ, ਮੇਰੇ ਸਤਿਗੁਰੂ ਰਵਿਦਾਸ ਜੀ ਦੇ ਚਰਨਾਂ ਦੀ ਦਾਸੀ ਹੈ। ਔਰ ਫਿਰ ਵੀ ਅਸੀਂ ਦੂਸਰੀਆਂ ਜਗ੍ਹਾ ਜਾ ਕੇ ਮੱਥੇ ਟੇਕੀ ਜਾਂਦੇ, ਇਹ ਸਾਡੀ ਮੂਰਖਤਾ ਨਹੀਂ ਤਾਂ ਹੋਰ ਕੀ ਹੈ। ਅੱਜ ਵੀ ਤੁਸੀਂ ਦੇਖ ਲਓ, ਜਿਹੜਾ ਬੱਚਾ ਆਪਣੇ ਪਿਓ ਦੀਆਂ ਅੱਖਾਂ ਦੇ ਸਾਹਮਣੇ ਰਹਿੰਦਾ ਜਾਂ ਮਾਂ ਦੀਆਂ ਅੱਖਾਂ ਦੇ ਸਾਹਮਣੇ ਰਹਿੰਦਾ ਹੈ, ਤਾਂ ਉਹਦੇ ਕੋਈ ਵੀ ਦੂਸਰਾ ਬੰਦਾ ਆ ਕੇ ਚਪੇੜ ਨਹੀਂ ਮਾਰ ਸਕਦਾ। ਚਪੇੜ ਉਦੋਂ ਹੀ ਵੱਜਦੀ ਆ ਜਾਂ ਤਾਂ ਪੇ ਜਰਾ ਪਿੱਛੇ ਨੂੰ ਪਿੱਠ ਦੇ ਦੇਵੇ, ਜਾਂ ਵੇ ਬੱਚਾ ਆਪਣੀ ਚਾਪਲੂਸੀ ਕਰਦਾ ਦੂਰ ਨੱਠ ਜਾਵੇ।
ਹੁਣ ਆਪਾਂ ਵੀ ਤਾਂ ਉਸੇ ਤਰ੍ਹਾਂ ਚਪੇੜਾਂ ਖਾ ਰਹੇ ਹਾਂ, ਕਿਉਂਕਿ ਗੁਰੂ ਰਵਿਦਾਸ ਮਹਾਰਾਜ ਜੀ ਦੀ ਕਹੀ ਹੋਈ ਗੱਲ ਮੰਨਣੀ ਨਹੀਂ, ਤੇ ਆਪਾਂ ਦੂਸਰਿਆਂ ਦੇ ਦਰਾਂ ਤੇ ਜਾ ਕੇ ਮਨ ਕੁੱਤਾ ਦਰ ਦਰ ਫਿਰੈ, ਦਰ ਦਰ ਦੁਰ ਦੁਰ ਹੋਏ, ਜੇ ਤੂੰ ਇੱਕ ਦਰ ਦਾ ਹੋਏ ਰਹੇ ਤੈਨੂੰ ਦਰ ਦਰ ਕਹੇ ਨਾ ਕੋਈ। ਤੈਨੂੰ ਕੋਈ ਦੂਸਰਾ ਦੁਰਕਾਰ ਦਊ ਜੇ ਤੂੰ ਇੱਕ ਦਾ ਹੋ ਕੇ ਬਣੇਗਾ, ਇੱਕ ਦਾ ਹੋ ਕੇ ਬੈਠੇਗਾ।